ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਅੱਜ ਦੀ ਵੀਡੀਓ ਪਿੰਡ ਰਣ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ, ਨੇੜੇ ਬਰਗਾੜੀ ਰਹਿ ਜਾਂਦਾ, ਬਾਜਾਖਾਨਾ ਵੀ ਨੇੜੇ ਹੀ ਰਹਿ ਜਾਂਦਾ। ਦੋਸਤੋ, ਅੱਜ ਗੱਡੀਆਂ ਵਾਲੇ ਭਾਈ ਦੀਆਂ ਪੰਜ ਝੋਟੀਆਂ ਸੇਲ ਹੈ, ਪੂਰੀਆਂ ਚੰਗੀਆਂ ਸ਼ੌਕੀਨ ਝੋਟੀਆਂ। ਜੇ ਕੋਈ ਭੈਣ ਭਰਾ ਚੰਗੀਆਂ ਸ਼ੌਕੀਨ ਝੋਟੀਆਂ ਲੈਣ ਦਾ ਚਾਹਵਾਨ ਹੋਵੇ ਤੇ ਰਾਜੀ ਰੂਜੀ ਵੀ ਫੁੱਲ ਹੀ ਆ, ਚਾਰ ਛਪੇਰੋਂ ਗੋਲ ਮਟੋਲ ਪਈਆਂ, ਜਮਾਂ ਇੱਕੋ ਜਿਹੀਆਂ, ਇਹ ਨਹੀਂ ਹੋਊਗਾ ਕਿ ਕੋਈ ਮਰੀ ਹੰਬੀ ਜੀ ਆ। ਨਗ ਭਾਵੇਂ ਇੱਕ ਨੰਬਰ ਲੈ ਲਓ ਤੇ ਭਾਵੇਂ ਪੰਜ ਨੰਬਰ ਲੈ ਲਓ, ਸਾਰੀਆਂ ਪੂਰੀਆਂ ਰਾਜੀ, ਫੁੱਲ ਹੈਵੀ ਬਾਡੀ weight ਵਾਲੀਆਂ, ਟੌਪ ਦੀਆਂ ਕੱਟੀਆਂ ਹੈ ਵੀ। ਬਾਈ ਕਹਿੰਦਾ ਦੰਦਾਂ 'ਚ ਹੀ ਆ। ਬਾਕੀ ਇਨਫੋਰਮੇਸ਼ਨ ਲੈ ਦਿੰਨਾ, ਜੇ ਕੋਈ ਚੰਗੀਆਂ ਝੋਟੀਆਂ ਪਾਲਣ ਦਾ ਚਾਹਵਾਨ ਹੋਵੇ। ਜਾਨਵਰ ਬਾਹਲੇ ਚੰਗੇ ਆ। ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਕੱਲਾ ਕੱਲਾ ਨਗ ਤੋੜ ਕੇ ਵਿਖਾ ਦਿੰਨੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦੇ,
ਨਾਮ ਬਾਈ ਸੇਵਕਾ ਜੀ, ਪਿੰਡ ਰਣ ਸਿੰਘ ਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਜੀ।
ਫੋਨ ਨੰਬਰ ਦੱਸ ਦੇ।
ਅਠਾਨਵੇਂ ਇੱਕ ਸੌ ਇਕਤਾਲੀ ਜ਼ੀਰੋ ਚੁਤਾਲੀ ਜ਼ੀਰੋ ਚਾਰ ਜੀ।
ਕੱਟੀਆਂ ਝੋਟੀਆਂ ਬਲਾ ਚੰਗੀਆਂ ਲਿਆਇਆ ਕਿੱਧਰੋਂ ਆ? ਸਾਰੀਆਂ ਹੀ ਚੰਗੀਆਂ ਅੱਜ ਤਾਂ।
ਸਾਰੀਆਂ ਬਾਈ ਹਰਿਆਣੇ ਦੀਆਂ ਝੋਟੀਆਂ ਇਹ ਤੇ ਆਏਂ ਆ ਬਾਈ ਯਾਰ, ਸਮਾਂ ਬਹੁਤ ਲੱਗ ਜਾਂਦਾ ਭਾਲਣ ਤੇ ਚੰਗੀਆਂ ਚੀਜ਼ਾਂ, ਐਂ ਤਾਂ ਹੈ ਨੀ ਗਾ ਵੀ ਤੁਰੇ ਜਾਂਦੇ ਨੂੰ ਮਿਲ ਜਾਂਦੀਆਂ।
ਹੂੰ, ਇਹ ਤਾਂ ਗੱਲ ਹੈ।
ਆਪਾਂ ਨੂੰ ਸ਼ੌਂਕ ਆ ਬਾਈ, ਵਪਾਰ ਕਰਦੇ ਆ ਸ਼ੌਂਕ ਦਾ ਵੀ ਜਿੰਨਾ ਵੀ ਟਾਈਮ ਕੰਮ ਕਰਨਾ ਚੰਗੀਆਂ ਹੀ ਲਿਆਉਣੀਆਂ, ਉਹ ਜਿਹੀਆਂ ਨਹੀਂ ਹੱਡਲ ਜਿਹੀਆਂ ਲਿਆਉਣੀਆਂ।
ਠੀਕ ਹੈ, ਕਾਟੂ ਮਾਲ ਨਹੀਂ ਲਿਆਉਣਾ।
ਹੈਂ ਨਾ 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 ਨਾ।
ਠੀਕ ਹੈ, ਇਹ ਤੋਂ ਕਰ ਸ਼ੁਰੂ ਇੱਕ ਨੰਬਰ ਤੋਂ।
ਹਾਂ,
ਕਿਹੜੇ ਪਾਸੋਂ ਲੱਗੀ ਕਿ ਇਧਰੋਂ?
ਇਹ ਉਹ ਤੋਂ ਮੀਨੀ ਤੋਂ ਕਰ ਲੈਂਦੇ ਆ।
ਚੱਲ ਮੀਨੀ ਤੇ ਆ ਜਾ।
ਇਹ ਬਾਈ ਡੇਢ ਸਾਲ ਦੀ ਕੱਟੀ ਹੈਗੀ, ਇਹਦਾ ਨਾਂ ਤਾਂ ਲਾਜਵੰਤੀ ਹੈਗਾ।
ਠੀਕ ਹੈ, ਇਹਦਾ ਨਾਂ ਕੀ ਆ? ਲਾਜਵੰਤੀ।
ਹਾਂ, ਸਿੰਗ ਦਿਖਾਈ ਬਾਈ ਇਹਦੇ, ਦੋਨੇ ਹੀ ਹਿਲਦੇ ਆ।
ਅੱਛਾ, ਦੋਵੇਂ ਹਿਲਦੇ ਆ।
ਹਾਂ, ਦੋਵੇਂ ਸਿੰਗ
ਦੁਬਾਰਾ ਹਿਲਾਈ। ਲਓ ਬਈ ਮਿੱਤਰੋ, ਦੋਵੇਂ ਸਿੰਗ ਹਿਲਦੇ ਆ।
ਤੇ ਊਂ ਵੀ ਜੈਡ ਬਲੈਕ ਆ, ਪੂਛ ਚੈੱਕ ਵਾਲ ਵੀ ਚਿੱਟਾ ਨਹੀਂ ਬਾਈ।
ਠੀਕ ਹੈ, ਇਹ ਕਿਵੇਂ ਦੰਦੋਂ?
ਹੂੰ, ਖੀਰੀ ਖੀਰੀ ਬਾਈ, ਡੇਢ ਸਾਲ ਦੀ ਕੱਟੀ ਖੀਰੀ
ਖੀਰੀ। ਅੱਛਾ, ਡੇਢ ਸਾਲ ਦੀ। ਮੈਂ ਉਮਰ ਉਧਰ ਝੱਕੀ ਜਾਂਦਾ ਸੀ, ਧਿਆਨ ਚ ਨਹੀਂ ਆਈ। ਡੇਢ ਸਾਲ ਇਹਦੀ ਉਮਰ ਆ, ਫਿਰ ਤਾਂ ਖੀਰੀ ਆ।
ਖੀਰੀ ਖੀਰੀ।
ਲਾਜਵੰਤੀ ਇਹਦਾ ਨਾਂ।
ਹਾਂ ਹਾਂ,
ਇਹ ਆ ਗੱਡੀਆਂ ਵਾਲੇ ਭਾਈ ਦੀ ਲਾਜਵੰਤੀ, ਦੁੱਧ ਵਾਲੇ ਦੰਦਾਂ 'ਚ ਖੀਰੀ। ਇਹ ਕਹਿੰਦਾ ਮਾਂ ਦੇ ਪੁੱਤਾ ਵਾਲ ਹੀ ਬਲਾ ਮਾਰੀ ਮੂਰੀ ਬੈਠਾ ਬੁੱਟਾਂ ਵਾਂਗੂ।
ਇਹ ਪਤਾ ਕੀ ਆ, ਇਧਰ ਗੇਟ ਚ ਵੱਜਦੀ ਸੀ ਅੰਦਰ ਫਿਰ।
ਅੱਛਾ, ਠੀਕ ਆ। ਲਓ ਜੀ, ਇੱਕ ਨੰਬਰ ਵਿਖਾ ਦਿੰਦੇ ਨਾਗੇ ਯਾਰ, ਸਾਰੇ ਹੀ ਚੰਗੇ ਆ। ਜਿੱਧਰ ਨੂੰ ਕੈਮਰਾ ਜਾਂਦਾ ਤੁਹਾਡੀ ਨਿਗਾਹ ਜਾਂਦੀ ਆ ਕੈਮਰੇ ਦੇ ਮਗਰ ਮਗਰ, ਤੇ ਸਾਰੀਆਂ ਝੋਟੀਆਂ ਚੜ੍ਹਦੀ ਤੋਂ ਚੜ੍ਹਦੀ, ਪੂਰੀਆਂ ਰਾਜੀ ਪਲੀਆਂ, ਫੁੱਲ ਜਾਨ ਵਾਲੀਆਂ। ਮੀਣੀ ਆ, ਦੋਵੇਂ ਸਿੰਗ ਹਿਲਦੇ ਆ, ਗਾਰੰਟੀ ਆ। ਹੋ ਸਕਦਾ ਤੁਹਾਨੂੰ ਵੀਡੀਓ 'ਚ ਨਾ ਪਤਾ ਲੱਗਿਆ ਹੋਵੇ, ਪਰ ਇਹਦਾ ਮੈਂ ਹੀ ਗਵਾਹ ਕਿ ਦੋਵੇਂ ਸਿੰਗ ਹਿਲਦੇ ਆ। ਬੇਫਿਕਰ ਹੋ ਕੇ ਆ ਜਾਓ, ਦੋਵੇਂ ਸਿੰਗ ਹਿਲਦੇ ਆ।
ਬਾਕੀ ਸਾਰੀ ਬਾਈ ਪੂਛ ਪਾਛ ਇੱਕ ਵੀ ਵਾਲ ਨਹੀਂ।
ਜਮਾਂ ਜੈਡ ਬਲੈਕ, ਕਾਲੀ ਸ਼ਾਹ, ਪੂਰੀ ਭਾਰੀ ਨਰੋਈ ਨਿੱਗਰ। ਡੇਢ ਸਾਲ ਦੇ ਕਰੀਬ ਇਹਦੀ ਉਮਰ ਏਜ ਹੈ। ਰਾਜੀ ਰੂਜੀ ਤਾਂ ਤੁਹਾਨੂੰ ਮੈਂ ਪਹਿਲਾਂ ਹੀ ਦੱਸਤਾ, ਸਾਰੇ ਜਾਨਵਰ ਹੀ ਫੁੱਲ ਆ। ਭਾਵੇਂ ਇੱਕ ਨੰਬਰ ਕੱਟੀ ਲੈ ਲਓ, ਪੰਜ ਨੰਬਰ ਲੈ ਲਓ, ਖੀਰੀ ਆ, ਚਾਰ ਹੀ ਥਣ ਆ ਮੋਟੇ ਮੋਟੇ ਆ, ਤੁਸੀਂ ਵੇਖ ਲਓ। ਜਮਾ ਜੈਡ ਬਲੈਕ ਜਾਨਵਰ ਪੂਰਾ ਚੰਗਾ। ਉਹ ਸਾਹਿਬ ਦੀਆਂ ਝੋਟੀਆਂ ਪਾਲੀਆਂ ਹੁਣ ਤੇ ਜਿੱਦਣ ਤਿਆਰ ਹੁੰਦੀਆਂ ਤੇ ਮੂੰਹੋਂ ਮੰਗੇ ਪੈਸੇ ਮਿਲਣਗੇ ਕਿਉਂਕਿ ਜਾਨਵਰ ਹੀ ਚੰਗੇ ਆ। ਕਿੰਨੇ ਦੀ ਇਹ?
ਇਹਦੇ ਦਾ ਚਾਲੀ ਹਜ਼ਾਰ।
ਚਾਲੀ ਹਜ਼ਾਰ ਦੀ।
ਹਾਂਜੀ ਹਾਂ।
ਚਾਲੀ ਹਜ਼ਾਰ ਚ ਬਾਈ ਕਹਿੰਦਾ ਮਾਨਤਾਨ ਕਰ ਦੂੰਗਾ। ਪਹਿਲਾਂ ਹੀ ਅਗਲਾ ਮੰਨ ਕੇ ਆਵੇ ਕਿ ਕੋਈ ਮਰੀਆਂ ਹੰਬੀਆਂ ਜਿਹੀਆਂ ਨਹੀਂ, ਕੋਈ ਕਾਟੂ ਮਾਲ ਨਹੀਂ, ਫੁੱਲ ਸੁਨੱਖੀਆਂ ਤੇ ਰਾਜੀ ਝੋਟੀਆਂ। ਦੋ ਨੰਬਰ ਤੇ ਆ ਜਾ।
ਉਹ ਬਾਈ ਦੋ ਦੰਦ ਝੋਟੀ ਆ, ਟੀਕਾ ਲੱਗੇ ਨੂੰ ਅੱਜ ਇਹਨੂੰ ਪੱਚੀਵਾਂ ਦਿਨ ਹੋ ਗਿਆ, ਪਰ ਆਪਾਂ ਖਾਲੀ ਕਰਕੇ ਦੇਣੀ ਆ।
ਠੀਕ ਹੈ, ਠੀਕ ਹੈ,
ਜਿਹੜੇ ਬੰਦੇ ਤੋਂ ਆਪਾਂ ਖਰੀਦੀ ਆ ਉਹ ਕਹਿੰਦਾ ਬਾਈ ਇਹਦੇ ਟੀਕਾ ਲੱਗੇ ਨੂੰ ਤੇਈ ਚੌਵੀ ਦਿਨ ਹੋ ਗਏ।
ਕੱਢ ਬਾਹਰ ਨੂੰ। ਕਿੰਨੇ ਦਿਨ ਹੋ ਗਏ ਟੀਕਾ ਲੱਗੇ ਨੂੰ ਹੁਣ ਦੱਸ?
ਬਾਈ ਅੱਜ ਪੱਚੀਵਾਂ ਦਿਨ ਹੋ ਗਿਆ ਇਹਨੂੰ ਟੀਕਾ ਲੱਗੇ ਨੂੰ, ਪਰ ਆਪਾਂ ਬਾਈ ਖਾਲੀ ਕਰਕੇ ਦੇਣੀ ਆ, ਪਰ ਝੋਟੀ ਚੀਜ਼ ਬਹੁਤ ਚੰਗੀ ਆ।
ਠੀਕ ਹੈ। ਜਿਸ ਜਾਨਵਰ ਪੂਰਾ ਚੰਗਾ।
ਹਾਂ
ਇਹ ਦੋ ਦੰਦ ਹੈ, ਦੋਂਦਾ ਬੱਚਾ।
ਦਿਖਾਓ ਹਾਈਟ ਹੂਈਟ,
ਹੂੰ, ਹਾਈਟ ਫੁੱਲ ਹੀ ਆ ਰਾਜੀ, ਇਹ ਇੱਕ ਨੰਬਰ ਨੂੰ ਵੀ ਵੱਧ ਆ।
ਵਜਨ ਵਜਨ ਦਿਖਾਓ,
ਛੋਟੀ ਸਿੰਗੀ ਜਮਾਂ ਨਾਲ ਦੀ ਮੁੜੀ ਹੋਈ ਆ, ਪੂਰੀ ਭਾਰੀ ਨਰੋਈ ਨਿੱਗਰ, ਫੁੱਲ ਹੈਵੀ ਬਾਡੀ weight ਵਾਲੀ, ਦੋ ਦੰਦ।
ਦਿਖਾਈ ਬਾਈ ਸਿੰਗੀ ਸੁੰਗੀ।
ਹੂੰ, ਦੋ ਦੰਦ ਕੱਟੀ। ਦੋਸਤੋ ਜਾਨਵਰ ਰਾਜੀ ਆ, ਇੱਕ ਹੈ ਨਵਾਂ ਹਾਣ, ਕਾਹਲੀ ਕਰਦੇ ਆ ਥੋੜੇ ਜੀ। ਇੱਕ ਵੀਰ ਦਾ ਮਾਲ ਖਰੀਦਿਆ ਵਾ, ਜੇ ਘਰ ਦੀਆਂ ਹੋਣ ਤਾਂ ਚਲੋ ਫੇਰ ਵੀ ਜਾਨਵਰ ਨਹੀਂ ਕਰਦਾ। ਮਾਲ ਖਰੀਦਿਆ ਵਾ ਤੇ ਓਪਰੇ ਥਾਂ ਆ ਕੇ ਪਸ਼ੂ ਤਾਂ ਚਲੋ ਦੋ ਚਾਰ ਦਿਨ ਤਾਂ ਉਹੀ ਕਰਦਾ ਹੁੰਦਾ। ਥਣ ਇਹਦੇ ਵੀ ਚਾਰ ਹੀ ਆ, ਆਹ ਦੇਖ ਲਓ, ਦੋ ਦੰਦ ਬੱਚਾ, ਸੁਨੱਖਾ ਫੁੱਲ ਆ। ਤੇ ਅੱਜ ਪੱਚੀ ਦਿਨ ਹੋ ਗਏ, ਅੱਜ ਪੱਚੀਵਾਂ ਦਿਨ ਆ ਇਹਦੀ ਏ ਆਈ ਹੋਈ ਨੂੰ। ਬਾਈ ਕਹਿੰਦਾ ਖਾਲੀ ਮੰਨ ਕੇ ਲਈ ਆ, ਅਗਲਾ ਵੀ ਖਾਲੀ ਮੰਨ ਕੇ ਲਵੇ, ਉਦਾਂ ਕੋਈ ਗਰਮ ਗੁਰਮ ਜੀ ਚੀਜ਼ ਨਾ ਪਾਵੇ, ਮਤਲਬ ਪਾਊਡਰ ਨਾ ਪਾਉਣ ਲੱਗ ਜੇ ਕਿ ਹੀਟ ਚ ਆਜੂ। ਹੋਰ ਵੀਹ ਕੁ ਦਿਨ।
ਬਾਈ ਝੋਟੀ ਜਿੱਦੇ ਤਿਆਰ ਹੋ ਗਈ, ਹਾਂ ਜਿੱਦੇ ਤਿਆਰ ਹੋ ਗਈ ਬਾਈ ਇਹ ਦੋ ਢਾਈ ਲੱਖ ਦੀ ਝੋਟੀ ਆ।
ਹੂੰ ਹਾਂ, ਇਹ ਤਾਂ ਗੱਲ ਹੈਗੀ।
ਹਾਂ ਅੱਜ ਆਪਾਂ ਦੇਵਾਂਗੇ ਬਾਹਠ ਹਜ਼ਾਰ।
ਅੱਜ ਕਿੰਨੇ ਦੀ? ਬਾਹਠ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ, ਜਿੱਦਣ ਤਿਆਰ ਹੋਊਗੀ। ਦੋ ਢਾਈ ਲੱਖ ਦੀ ਕੱਟੀ ਆ ਬਾਈ ਕਹਿੰਦਾ। ਬਾਕੀ ਤੁਹਾਨੂੰ ਵੀ ਪਤਾ ਜਾਨਵਰ ਘਟਦੇ ਜਾਂਦੇ ਆ, ਗਾਵਾਂ ਹੀ ਬਹੁਤ ਘਟ ਗਈਆਂ ਤੇ ਮੱਝਾਂ ਝੋਟੀਆਂ ਦਾ ਉਦੋਂ ਵੀ ਅੱਧੇ ਨਾਗ ਆ। ਤਿੰਨ ਨੰਬਰ ਤੇ ਆ ਜਾ।
ਇਹ ਬਾਈ ਸਵਾ ਦੋ ਸਾਲ ਦੀ ਹੈਗੀ ਝੋਟੀ, ਖੀਰੀ ਆ ਦੰਦੋਂ, ਪਰ ਇਹ ਵੀ ਨਗੀਨਾ ਡਾਇਮੰਡ ਪੀਸ ਹੀ ਆ।
ਠੀਕ ਹੈ, ਠੀਕ ਹੈ, ਡਾਇਮੰਡ ਪੀਸ।
ਹਾਂ
ਠੀਕ ਹੈ,
ਹਾਂ ਇਹਦਾ ਨਾਮ ਬਾਈ ਰਾਣੋ ਆ, ਸ਼ੌਂਕ ਨਾਲ ਪਾਲੀ ਵੀ ਆ ਅਗਲੇ ਨੇ।
ਰਾਣੋ। ਠੀਕ ਹੈ, ਆ ਲਾਜਵੰਤੀ ਆ, ਰਾਣੋ ਆ।
ਹਾਂ ਹਾਂ ਹੈ ਵੀ ਬਾਈ ਰਾਣੋ ਹੀ ਆ, ਵੇਖ ਲਾ ਗੋਲ ਮਟੋਲ ਪਈ ਆ, ਆੜਤ ਹਾਂ ਆੜਤੀਆਂ ਦੇ ਸਰਾਣੇ ਵਾਂਗੂ ਪਈ ਆ ਜਮਾਂ।
ਹੂੰ, ਜਾਨਵਰ ਸਾਰੇ ਹੀ ਚੰਗੇ ਆ। ਹਾਂ ਦੋਸਤੋ, ਖਾਸ ਗੱਲ ਆ ਕਿ ਪੰਜ ਝੋਟੀਆਂ, ਪੰਜੇ ਪੂਰੀਆਂ ਭਾਰੀਆਂ ਜਾਨ ਵਾਲੀਆਂ, ਜਾਨਵਰ ਸਾਂਭਣ ਵਾਲੇ। ਜੇ ਕੋਈ ਚੰਗੀਆਂ ਐਵ ਜੀ ਤਾਂ ਇੱਕ ਅੱਧੀ ਕੱਟੀ ਪਾਲੀ ਹੋਵੇ, ਨਿੱਕੀਆਂ ਨਿੱਕੀਆਂ ਭਾਵੇਂ ਦੋ ਤਿੰਨ ਪਾਲਣ ਨਾਲੋਂ ਇੱਕ ਅੱਧੀ ਚੰਗੀ ਪਾਲੀ ਹੋਵੇ।
ਦਿਖਾਈ ਬਾਈ ਸਿੰਗੀ ਸੁੰਗੀ ਦਿਖਾਈ ਜਮਾਂ।
ਹੂੰ, ਛੋਟੀ ਸਿੰਗੀ ਇਹਦੀ ਵੀ ਜਮਾਂ ਨਾਲ ਦੀ ਮੁੜੀ ਹੋਈ ਹੈ। ਇਹ ਵੀ ਦੁੱਧ ਵਾਲੇ ਦੰਦਾਂ 'ਚ ਖੀਰੀ, ਇੱਕ ਨੰਬਰ ਵੀ ਖੀਰੀ ਆ, ਦੋ ਨੰਬਰ ਦੋਂਦਾ ਬੱਚਾ, ਤਿੰਨ ਨੰਬਰ ਵੀ ਖੀਰੀ ਆ। ਇਹਦਾ ਨਾਂ ਰਾਣੋ ਆ ਬਾਈ ਕਹਿੰਦਾ, ਇੱਕ ਨੰਬਰ ਲਾਜਵੰਤੀ ਆ ਤੇ ਸੇਵਕ ਇਹਦਾ ਮੁੰਡੇ ਦਾ ਨਾਂ, ਰਣ ਸਿੰਘ ਵਾਲਾ ਇਹਦਾ ਪਿੰਡ ਹੈ, ਬਰਗਾੜੀ ਦੇ ਨਾਲ ਹੈ ਪਿੰਡ। ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਊ ਇਹਦੇ ਮੁੰਡੇ ਦੇ ਘਰੇ ਆ ਜਾਓ।
ਦੱਸ ਦੇ।
ਮੋਹਰਾ ਨਸਲ ਦੀ, ਦੁੱਧ ਵਾਲੇ ਦੰਦਾਂ 'ਚ ਖੀਰੀ ਟੌਪ ਦੀ ਕੱਟੀ।
ਨਹੀਂ
ਹੂੰ, ਲੰਮੀ ਬੂਥੀ ਦੀ ਆ।
ਬਾਹਲੀ ਚੰਗੀ ਆ ਬਾਈ, ਜਿਹਦੇ ਘਰੇ ਜਾ ਵੜੀ ਕਰਮਾਂ ਵਾਲੀ ਧੰਨ ਧੰਨ ਕਰਾ ਲੂਗੀ।
ਹੂੰ, ਠੀਕ ਹੈ। ਇਹ ਰਾਣੋ ਕਿੰਨੇ ਦੀ?
ਸੇਮ ਹੀ ਆ ਬਾਈ, ਬਾਹਰ ਤੇ ਕੋਈ ਇਹਦੇ ਦਾ ਥਾਨ ਦਿਖਾਈ ਬਾਈ, ਜਮਾਂ ਗੂਠਿਆਂ ਵਰਗੇ ਆ ਥਾਨ ਦੇ, ਐ ਨਹੀਂਗਾ ਵੀ।
ਇਹ ਵੀ ਵੀਰ ਕਹਿੰਦਾ ਬਾਹਠ ਦੀ ਦੇ ਦਿਆਂਗੇ। ਹੂੰ, ਲਓ ਜੀ ਥਣ ਵੇਖੋ ਹੁਣ ਹੀ ਕਿੰਨਾ ਮੋਟਾ, ਕੋਈ ਇਹ ਗੱਭਣ ਨਹੀਂ, ਕੋਈ ਟੀਕਾ ਨਹੀਂ ਲੱਗਿਆ ਹੈ, ਤਾਂ ਖੀਰੀ ਆ ਦੁੱਧ ਵਾਲੇ ਦੰਦਾਂ 'ਚ।
ਹਾਂ ਇਹ ਬਾਈ ਹਾਂ, ਇਹ ਦੱਸਣਾ ਭੁੱਲ ਗਏ ਬਾਈ, ਇਹ ਪਰਸੋਂ ਤਾਰਾਂ ਕਰਦੀ ਸੀ ਝੋਟੀ ਤੇ ਭਲਾ ਅਗਲਾ ਜਾਂਦਾ ਟੀਕਾ ਭਰਾ ਸਕਦਾ ਹੈਗਾ।
ਅੱਛਾ, ਪਰਸੋਂ ਹੀਟ 'ਚ ਆਈ ਸੀ ਇਹ।
ਹਾਂ ਪਰਸੋਂ ਆਈ ਸੀ ਫਿਰ ਆਪਾਂ ਬਾਈ ਟੀਕਾ ਤੁਹਾਨੂੰ ਪਤਾ ਵੇਚਣੀ ਹੁੰਦੀ ਤਾਂ ਨਹੀਂ ਭਰਾਉਂਦੇ, ਅਗਲੇ ਨੇ ਆਪਦੀ ਮਰਜ਼ੀ ਨਾਲ ਭਰਾਉਣਾ।
ਠੀਕ ਆ। ਹੂੰ ਦੋਸਤੋ, ਇਹ ਵੀ ਗੱਲ ਸਹੀ, ਬਾਈ ਕਹਿੰਦਾ ਪਰਸੋਂ ਹੀਟ 'ਚ ਆਈ ਸੀ, ਆਪਾਂ ਏ ਆਈ ਕਰਾਈ ਨਹੀਂ। ਅੱਗੇ ਆ ਜਾ ਚਾਰ ਨੰਬਰ ਤੇ।
ਇਹ ਬਾਈ ਪੌਣੇ ਇੱਕ ਦੋ ਸਾਲ ਦੀ ਆ ਝੋਟੀ।
ਠੀਕ ਹੈ,
ਇਹਦਾ ਵੀ ਬਾਈ ਰਿਕਾਰਡ ਇਹਦੀ ਮਾਂ ਦਾ ਬਹੁਤ ਚੰਗਾ, ਬਾਈ ਲੀਟਰ ਵਾਲੀ ਮੱਝ ਦੀ ਝੋਟੀ ਆ ਇਹ।
ਠੀਕ ਹੈ, ਖੀਰੀ।
ਹਾਂ ਪੌਣੇ ਦੋ ਸਾਲ ਇਹਦੀ ਉਮਰ ਆ, ਖੀਰੀ ਆ ਦੰਦੋਂ ਬਾਈ, ਤੇ ਜਦੋਂ ਤੁਰੀ ਤਾਂ ਕੱਦ ਕਾਠ ਦਿਖਾਈ ਪੈਠ ਪੂੜਾ ਵੀ ਬਹੁਤ ਵੱਡੀ ਝੋਟੀ ਬਣਨਾ ਇਹ ਵੀ।
ਦੋਸਤੋ ਕਹਿਣ ਵਾਲੀਆਂ ਗੱਲਾਂ ਨਹੀਂ, ਇਹਦਾ ਵੇਖੋ ਇੱਕ ਨੰਬਰ ਦਾ ਪਿੱਠ ਪੁੜਾ ਇਹਦਾ ਵੀ ਚੌੜਾ, ਦੋ ਨੰਬਰ ਦਾ ਵੀ ਪੂਰਾ ਚੌੜਾ ਪਿੱਠ ਪੁੜਾ, ਪੂਰੀ ਰਾਜੀ, ਤਿੰਨ ਨੰਬਰ ਉਦੋਂ ਵੀ ਰਾਜੀ, ਯਾਨੀ ਕਿ ਪੰਜ ਨਾਗ ਸਾਰੇ ਰਾਜੀ ਆ। ਲਿੱਸਾਂ ਲਾਵਾਂ ਬਾਈ ਕਹਿੰਦਾ ਨਾ ਤਾਂ ਆਪਾਂ ਕੋਈ ਕਾਟੂ ਮਾਲ ਲਿਆਂਦਾ, ਨਾ ਹੀ ਵੀਰ ਕਹਿੰਦਾ ਆਪਾਂ ਲਿਆਉਣਾ।
ਦਿਖਾਓ ਬਾਈ ਦਿਖਾਓ।
ਮਾਂ ਦਾ ਦੁੱਧ ਇਹਦਾ ਵੀਰ ਚੰਗਾ ਦੱਸਦਾ, ਬਾਈ ਲੀਟਰ ਵੀਰ ਦੱਸਦਾ ਇਹਦੀ ਮਾਂ ਦਾ ਦੁੱਧ।
ਹਾਂ ਬਾਈ ਕਿੰਨੀ ਚੌੜੀ ਪਿੱਛੇ ਝੋਟੀ।
ਹੂੰ, ਪੌਣੇ ਦੋ ਸਾਲ ਇਹਦੀ ਉਮਰ, ਦੁੱਧ ਵਾਲੇ ਦੰਦਾਂ 'ਚ ਖੀਰੀ ਕੱਟੀ। ਥਣ ਇਹਦੇ ਵੀ ਤੁਹਾਨੂੰ ਦੂਰੋਂ ਹੀ ਦੱਸਦੇ ਹੋਣੇ, ਮੋਟੇ ਮੋਟੇ ਥਣ ਆ।
ਆਜਾ
ਇੱਕ ਤਾਂ ਹਜੇ ਹੈ ਬਚਪਨੇ 'ਚ, ਹਾਂ, ਇੱਕ ਹੈ ਰਾਜੀ ਆ, ਤੇ ਮਰੂਦਾਂ ਵਾਲੀ ਰੇਹੜੀ ਵਾਂਗੂ ਖਿੱਚੀ ਫਿਰਦੀਆਂ ਇਹਨੂੰ।
ਮੈਂ ਨਾ ਬਾਹਰ ਬੂਰ ਘੱਟ।
ਹੂੰ, ਬਾਕੀ ਓਪਰਾ ਥਾਂ ਵਾ, ਤੇ ਇੱਕ ਹੁਣ ਫਿਰ ਵੀਡੀਓ ਬਣਾਉਣੀ ਕਰਕੇ ਚਲੋ ਥੋੜੀ ਜਿਹੀ ਤੋਰ ਕੇ ਵਿਖਾਉਣੀ ਪੈ ਜਾਂਦੀ ਆ।
ਹਾਂ
ਇੱਕ ਰੋਡ ਵਗਦਾ, ਕੋਈ ਮੋਟਰਸਾਈਕਲ ਆ ਜਾਂਦਾ, ਕੋਈ ਸਕੂਟਰੀ ਆ ਜਾਂਦੀ ਆ, ਅਗਲੇ ਨੂੰ ਵੀ ਛੇਤੀ ਹੁੰਦੀ ਆ, ਰੁਕਦਾ ਕੋਈ ਵੀ ਨਹੀਂਗਾ, ਤੇ ਜਾਨਵਰ ਉਹਨੂੰ ਵੇਖ ਕੇ ਹੋਰ ਡਰਦਾ। ਕਿੰਨੇ ਦੀ ਇਹ?
ਇਹ ਦੇ ਦਾਂਗੇ ਬਾਈ ਸੰਤਾਲੀ ਹਜ਼ਾਰ
ਚਾਲੀ ਤੇ ਸੱਤ, ਸੰਤਾਲੀ ਹਜ਼ਾਰ ਦੀ। ਦੁੱਧ ਵਾਲੇ ਦੰਦਾਂ 'ਚ ਖੀਰੀ ਕੱਟੀ, ਪੌਣੇ ਦੋ ਸਾਲ ਇਹਦੀ ਉਮਰ ਆ, ਬਾਈ ਲੀਟਰ ਦੀ ਮਾਂ ਦਾ ਦੁੱਧ ਆ।
ਬਾਈ। ਬਹੁਤ ਵੱਡੀ ਇਹਦੀ ਮਾਂ ਦਾ ਕੱਦ ਸੀਗਾ, ਉਹਦੇ ਕਾਹਨੂੰ ਮੈਂ ਤਾਂ ਦੀਂਦਾ ਹੀ ਨਹੀਂ ਸੀ ਇੰਨਾ ਸੀਗਾ, ਇਹਦੇ ਘਰੋਂ ਆਈ ਹੈ
ਠੀਕ ਆ, ਹੂੰ, ਸਹੀ ਹੈ ਜੀ। ਅੱਗੇ ਆ ਜਾ ਲਾਸਟ ਤੇ।
ਇਹ ਬਾਈ। ਦੋ ਸਾਲ ਤੋਂ ਉੱਤੇ ਆ ਝੋਟੀ।
ਠੀਕ ਹੈ,
ਹਾਂ ਸਵਾ ਦੋ ਦੇ ਨੇੜੇ ਆ। ਇਹ ਵੀ ਹੀਟ 'ਚ ਸੀਗੀ ਝੋਟੀ।
ਠੀਕ ਹੈ।
ਹਾਂ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਆਪਾਂ ਟੀਕਾ ਕਿਸੇ ਦੇ ਵੀ ਨਹੀਂ ਭਰਾਉਂਦੇ ਹੁੰਦੇ, ਅਗਲਾ ਆਪਦੀ ਅਗਲੀ ਹੀਟ ਤੇ ਭਰਾ ਲਊਗਾ ਜਾਂ ਜਿਹੋ ਜਿਹਾ ਭਰਾਉਣਾ ਹਨਾ।
ਹੂੰ, ਆ ਹੋਰ ਵੀਹਾਂ ਦਿਨਾਂ ਨੂੰ ਫੇਰ ਹੀਟ 'ਚ ਆ ਜਾਣਾ।
ਹਾਂ ਹਾਂ ਹੀਟ ਖੀਰੀ ਦੰਦੋਂ ਇਹ ਆ।
ਠੀਕ ਹੈ ਦੋਸਤੋ, ਹਾਂ ਹਾਂ ਬੋਲੋ ਬੋਲੋ।
ਹਾਂ ਡਾਇਮੰਡ ਪੀਸ ਹੀ ਆ ਮੈਂ ਕਿਹਾ ਜੀ, ਜਮਾ ਪਤਲੀ ਚਮੜੀ ਚ।
ਦੋਸਤੋ ਨਾਗ ਜਿਹੜਾ ਮਰਜ਼ੀ ਲੈ ਲਓ, ਇੱਕ ਨੰਬਰ ਦੋ ਨੰਬਰ ਦੀ ਏ ਆਈ ਹੋਈ ਅੱਜ ਪੱਚੀ ਦਿਨ ਹੋ ਗਏ ਆ, ਤੇ ਦੂਜੀਆਂ ਵੀ ਸੀਵਨ ਲੈਣ ਨੂੰ ਬਿਲਕੁਲ ਤਿਆਰ ਆ। ਅੱਜ ਹੀਟ ਚ ਆ ਜਾਣ, ਕੱਲ੍ਹ ਨੂੰ ਹੀਟ ਚ ਆ ਜਾਣ, ਜਿਵੇਂ ਆਹ ਤਾਂ ਵੀਰ ਕਹਿੰਦਾ ਪਰਸੋਂ ਹੀਟ ਚ ਆਈ ਸੀ, ਆਹ ਵੀ ਬਾਈ ਕਹਿੰਦਾ ਹੀਟ ਚ ਆਈ ਸੀ, ਹੋਰ ਵੀਹਾਂ ਦਿਨਾਂ ਨੂੰ ਪੱਚੀਆਂ ਨੂੰ ਇਹਨਾਂ ਨੇ ਫੇਰ ਹੀਟ ਚ ਆ ਜਾਣਾ।
ਤੇ ਆਹ ਇਹਨੇ ਹਜੇ ਹੀਟ ਕੱਢੀ ਨਹੀਂ, ਹੋ ਸਕਦਾ ਕੱਲ ਨੂੰ ਕੱਢ ਲੇ, ਹੋ ਸਕਦਾ ਦਸਾਂ ਦਿਨਾਂ ਨੂੰ ਆ ਜੇ, ਇਹਨੇ ਵੀ ਨਹੀਂ ਹਜੇ ਕੱਢੀ। ਦੋ ਝੋਟੀਆਂ ਵੀਰ ਕਹਿੰਦਾ ਮੇਰੇ ਘਰੇ ਆ ਕੇ ਹੀਟ ਚ ਆਈਆਂ, ਕਿਉਂਕਿ ਸੀਵਨ ਲੈਣ ਨੂੰ ਬਿਲਕੁਲ ਯੋਗ ਆ, ਕੱਦ ਕੁੱਦ ਪੂਰੇ ਆ, ਰਾਜੀ ਬਹੁਤ ਆ।
ਬਾਈ ਕਰਮ ਵਾਲੀਆਂ ਜਿਹਦੇ ਘਰੇ ਜਾ ਵੜੀਆਂ ਨਾ, ਸੋਨਾ ਹੀ ਖਰੀਦ ਲੂਗਾ ਅਗਲਾ।
ਹੂੰ ਇਹ ਤਾਂ ਗੱਲ ਇਹ ਦੋਸਤੋ ਕਾਲਾ ਸੋਨਾ।
ਹਾਂ, ਐ ਨਹੀਂ ਅਗਲਾ ਮਿੱਟੀ ਦੇ ਪੈਸੇ ਲਾਊਗਾ।
ਹੂੰ ਹਾਂ, ਇਹ ਤਾਂ ਗੱਲ ਹੈਗੀ ਆ ਦੋਸਤੋ। ਇੰਨੀ ਛੇਤੀ ਬੈਂਕ ਨੇ ਵੀ ਦੁੱਗਣੇ ਪੈਸੇ ਨਹੀਂ ਕਰਨੇ। ਇਹ ਕਿਤੇ ਕਰਮ ਵਾਲੀਆਂ ਜਾਂਦੀਆਂ ਗੱਭਣ ਹੋ ਜਾਂਦੀਆਂ ਤੇ ਨੌ ਮਹੀਨੇ ਇਹ ਸੂ ਪੈਂਦਾ, ਸੂ ਦਸੀ ਮਹੀਨੇ ਸੂ ਪੈਂਦੀਆਂ, ਗਾਂ ਨੌ ਮਹੀਨੇ ਸੂ ਪੈਂਦੀ ਆ। ਤੇ ਮੱਝ ਹੋਵੇ ਝੋਟੀ ਹੋਵੇ, ਇਹ ਦਸੀ ਮਹੀਨੇ ਸੂ ਪੈਂਦੀਆਂ ਤੇ ਦਸੀ ਮਹੀਨੇ ਸਾਲ ਤੋਂ ਪਹਿਲਾਂ ਦੋ ਮਹੀਨੇ ਪਹਿਲਾਂ ਡਬਲ ਡਬਲ ਨਹੀਂ ਟ੍ਰਿਪਲ ਹੀ ਕਰਨੇ ਇਹਨਾਂ ਨੇ। ਤੇ ਕੋਈ ਵੀ ਬੈਂਕ ਇੰਨੀ ਛੇਤੀ ਪੈਸੇ ਡਬਲ ਨਹੀਂ ਕਰਦੀ। ਤੁਸੀਂ ਟ੍ਰਿਪਲ ਛੱਡੋ, ਡਬਲ ਤਾਂ ਨਾਰਮਲ ਹੀ ਕਰ ਦੇਣੇ ਇਹਨਾਂ ਨੇ, ਜਿਹੜੇ ਹਿਸਾਬ ਨਾਲ ਝੋਟੀਆਂ ਸੁਨੱਖੀਆਂ, ਕੱਦ ਕਾਠ ਹੈ ਇਹਨਾਂ ਦੇ। ਇਹ ਕਿੰਨੇ ਦੀ?
ਇਹ ਦੇ ਦਾਂਗੇ ਬਈ ਤਰਤਾਲੀ ਹਜ਼ਾਰ।
ਲਓ ਜੀ, ਇਹਦਾ ਵੀ ਜਮਾਂ ਜਾਇਜ਼ ਆ ਭਾ, ਤਰਤਾਲੀ ਹਜ਼ਾਰ ਦੀ। ਦੋਸਤੋ ਖੀਰੀ ਕੱਟੀ ਜੰਮਦੇ ਤੋਂ ਲੈ ਕੇ ਇੰਨੀ ਉਮਰ ਤੱਕ ਪਾਲਣੀ ਹੋਵੇ, ਹਾਂ ਉਦੋਂ ਉੱਤੋਂ ਦੀ ਜਾਂਦੀ, ਮਹਿੰਗੀ ਪੈਂਦੀ ਹੈ।
ਬਈ ਉਦੋਂ ਤਾਂ ਪਤਾ ਨਹੀਂ ਕਿੰਨੇ ਕੁ ਤਰਤਾਲੀ ਖਾ ਗਈ ਹੋਣੀ ਇਹ। ਹਾਂ ਹਾਂ,
ਜੇ ਆਪਾਂ ਘਰ ਦੀ ਵੱਛੀ ਤਿਆਰ ਕਰਦੇ ਹਾਂ ਜਾਂ ਆਪਾਂ ਕੱਟੀ ਤਿਆਰ ਕਰਦੇ ਹਾਂ, ਉਹ ਉਹਦੇ ਜਨਮ ਤੋਂ ਲੈ ਕੇ ਦੁੱਧ ਛੱਡਦੇ ਹਾਂ, ਆਪਾਂ ਸਾਰਾ ਗਿਣਤੀ ਮਿੰਤੀ ਕਰਦੇ ਹਾਂ, ਤੁਹਾਨੂੰ ਵੀ ਪਤਾ ਜਾਨਵਰ ਕਿੰਨਾ ਮਹਿੰਗਾ ਪੈਂਦਾ। ਬਾਕੀ ਫੋਨ ਨੰਬਰ ਸਕਰੀਨ ਤੇ। ਅੱਜ ਦੀ ਵੀਡੀਓ ਦੇ ਵਿੱਚ ਪੰਜ ਝੋਟੀਆਂ, ਪੰਜੇ ਟੌਪ ਦੀਆਂ, ਜਿਹਦੇ ਜਿਹੜੀ ਵੀ ਮਨ ਨੂੰ ਲੱਗਦੀ ਹੈ, ਜਿਹੜੀ ਵੀ ਅਗਲੇ ਦੇ ਪਸੰਦ ਆਉਂਦੀ ਆ। ਰਣ ਸਿੰਘ ਵਾਲਾ ਪਿੰਡ ਹੈ, ਐਦੂ ਚੰਗੀਆਂ ਝੋਟੀਆਂ ਮਿਲਣੀਆਂ ਨਹੀਂ, ਪੂਰੀਆਂ ਸੁਨੱਖੀਆਂ, ਪੂਰੀਆਂ ਰਾਜੀ, ਵੱਡੇ ਕੱਦ ਵਾਲੀਆਂ, ਛਾਂਟ ਕੇ ਵੀਰ ਦੀਆਂ ਲਿਆਂਦੀਆਂ ਵਾ।
ਆਏ ਹਾਂ, ਅੱਜ ਤਾਂ ਬਈ ਬੁੱਧ ਤੇ ਕੰਮ ਸੁੱਧ ਹੀ ਆ।
ਹਾਂ,
ਜਿਹੜਾ ਲੈ ਗਿਆ ਕਰਮ ਵਾਲਾ ਉਹ ਚੇਤੇ ਹੀ ਰੱਖੂਗਾ ਵੀ ਚੀਜ਼ਾਂ ਲਈਆਂ ਸੀਗੀਆਂ।
ਚੇਤੇ ਹੀ ਰੱਖੂਗਾ। ਹੂੰ, ਸਹੀ ਗੱਲ ਆ।
ਹਾਂ।
ਫੋਨ ਨੰਬਰ ਸਕਰੀਨ ਤੇ। ਸਤਿ ਸ਼੍ਰੀ ਅਕਾਲ।